ਸਵਾਗਤ ਹੈ ਜੀ ਤੁਹਾਡਾ PUNJAB GYAN DARPAN channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਰ ਵਾਰ ਦੀ ਤਰ੍ਹਾਂ ਅੱਜ ਵੀ ਇੱਕ ਜ਼ਰੂਰੀ ਵਿਸ਼ੇ ਤੇ ਤੁਹਾਡੇ ਸਭਨਾਂ ਦੇ ਨਾਲ ਇੱਕ ਜਾਣਕਾਰੀ ਸਾਂਝੀ ਕਰਨ ਲੱਗਾ, ਕਿਉਂਕਿ ਮੈਂ ਖੁਦ ਭਾਰਤੀ ਫੌਜ ਦੇ ਵਿੱਚ ਬਾਈ ਸਾਲ ਨੌਕਰੀ ਕਰਨ ਤੋਂ ਬਾਅਦ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਡੀਕਲ ਬੋਰਡ ਪੈਨਸ਼ਨ ਆਇਆ। ਜਦੋਂ ਵੀ ਕਿਸੇ ਮੁਲਾਜ਼ਮ ਦੀ, ਖਾਸ ਕਰਕੇ ਜਿਹੜੇ ਫੌਜੀ ਵੀਰ ਫੌਜ ਵਿੱਚ ਡਿਊਟੀ ਕਰ ਰਹੇ ਨੇ, ਰਿਟਾਇਰਮੈਂਟ ਦੀ ਜਾਂ ਪੈਨਸ਼ਨ ਦੀ ਡੇਟ ਆਉਂਦੀ ਹੈ, ਚਾਹੇ ਉਹ ਪ੍ਰੀਮੈਚੁਰ ਰਿਟਾਇਰ ਆ ਰਿਹਾ ਜਾਂ ਕੋਈ ਮੈਡੀਕਲ ਬੋਰਡ ਆ ਰਿਹਾ ਜਾਂ ਕਲਰ ਸਰਵਿਸ ਕਰਕੇ ਆ ਰਿਹਾ, ਤਾਂ ਬਹੁਤ ਸਾਰੇ ਸਵਾਲ ਰਿਟਾਇਰ ਹੋਣ ਵਾਲਿਆਂ ਦੇ ਮਨਾਂ ਵਿੱਚ ਘੁੰਮਣੇ ਸ਼ੁਰੂ ਹੋ ਜਾਂਦੇ ਨੇ ਤੇ ਉਹ ਆਪਸ ਵਿੱਚ ਜਦੋਂ ਵੀ ਕਿਤੇ ਇਕੱਠੇ ਹੁੰਦੇ ਨੇ ਤੇ ਇਹਨਾਂ ਸਵਾਲਾਂ ਦੀ ਆਮ ਹੀ ਚਰਚਾ ਕਰਦੇ ਨੇ ਕਿ ਸਾਡੀ ਪੈਨਸ਼ਨ ਕਿੰਨੀ ਬਣੇਗੀ, ਸਾਨੂੰ ਜਿਹੜਾ ਕਮਿਊਟ ਹੈ ਉਹ ਕਿੰਨਾ ਮਿਲੇਗਾ, ਗ੍ਰੈਚੁਇਟੀ ਕਿੰਨੀ ਮਿਲੇਗੀ। ਜਿਹੜੇ ਪੁਰਾਣੇ ਪਹਿਲਾਂ ਪੈਨਸ਼ਨ ਜਾ ਚੁੱਕੇ ਉਹਨਾਂ ਦੇ ਸਾਥੀ ਨੇ, ਉਹਨਾਂ ਨੂੰ ਵੀ ਫੋਨ ਕਰਕੇ ਪੁੱਛਦੇ ਰਹਿੰਦੇ ਨੇ। ਮੈਂ ਵੀ ਜਦੋਂ ਦਾ ਚੈਨਲ ਸ਼ੁਰੂ ਕੀਤਾ ਤਾਂ ਇਹ ਜਿਹੜਾ ਸਵਾਲ ਹੈ ਬਹੁਤ ਜ਼ਿਆਦਾ ਪੁੱਛਿਆ ਜਾਂਦਾ ਹੈ। ਕਮੈਂਟ ਬਾਕਸ ਦੇ ਵਿੱਚ ਵੀ ਜਿਹੜੇ ਵੀਰ ਮੈਨੂੰ ਜਾਣਦੇ ਨੇ, ਜਿਹੜੀਆਂ ਪਲਟਨਾਂ ਵਿੱਚ ਮੈਂ ਡਿਊਟੀ ਕੀਤੀ ਹੈ, ਉਹ ਵੀ ਫੋਨ ਕਰਦੇ ਨੇ ਕਿ ਸਾਡੀ ਜੀ ਪੈਨਸ਼ਨ ਦੀ ਡੇਟ ਆ ਗਈ ਹੈ ਤੇ ਜਿਹੜਾ ਕਮਿਊਟ ਆ ਉਹ ਲੈਣਾ ਚਾਹੀਦਾ ਜਾਂ ਨਹੀਂ, ਤੁਸੀਂ ਦੱਸੋ ਤੁਸੀਂ ਕਿਵੇਂ ਕੀਤਾ ਸੀ, ਲਿਆ ਸੀ, ਨਹੀਂ ਲਿਆ ਸੀ ਜਾਂ ਕਿੰਨਾ ਲਿਆ ਸੀ। ਸੋ ਉਹਦੀ ਆਪਾਂ ਵਿਚਾਰ ਤੁਹਾਡੇ ਨਾਲ ਕੁਝ ਮਿੰਟਾਂ ਵਾਸਤੇ ਸਾਂਝੀ ਕਰਾਂਗੇ। ਜਿਹੜੇ ਚੈਨਲ ਨੂੰ ਪਹਿਲੀ ਵਾਰ ਵੇਖ ਰਹੇ ਨੇ ਉਹ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਵਾਲਾ ਆਈਕਨ ਜ਼ਰੂਰ ਦਬਾ ਦਿਆ ਕਰੋ, ਤਾਂ ਕਿ ਇਸੇ ਤਰ੍ਹਾਂ ਦੀਆਂ ਹੋਰ ਜਾਣਕਾਰੀਆਂ ਤੁਹਾਡੇ ਤੱਕ ਸਮੇਂ ਸਿਰ ਪਹੁੰਚਦੀਆਂ ਰਹਿੰਦੀਆਂ ਨੇ। ਸੋ ਗੱਲ ਕਰਦੇ ਹਾਂ ਆਪਾਂ ਕਮਿਊਟ ਦੀ। ਸਭ ਤੋਂ ਪਹਿਲਾਂ ਇਹ ਜਾਣਨਾ ਜ਼ਰੂਰੀ ਹੈ ਕਿ ਕਮਿਊਟ ਹੁੰਦਾ ਕੀ ਆ। ਜਦੋਂ ਵੀ ਕੋਈ ਕਰਮਚਾਰੀ ਪੈਨਸ਼ਨ ਆਉਂਦਾ ਹੈ, ਸਾਬਕਾ ਫੌਜੀ ਵੀਰ ਪੈਨਸ਼ਨ ਆਉਂਦਾ ਹੈ, ਤਾਂ ਪੈਨਸ਼ਨ ਆਉਣ ਸਮੇਂ ਉਹਦੇ ਕੋਲੇ ਆਪਸ਼ਨ ਹੁੰਦਾ ਹੈ ਕਿ ਉਹ ਆਪਣੀ ਅੱਧੀ ਪੈਨਸ਼ਨ ਦਾ ਜਿਹੜਾ ਪੈਸਾ ਹੈ ਉਹ ਇਕੱਠਾ ਲੈ ਸਕਦਾ ਹੈ। ਫਿਰ ਉਹਦੀ ਪੈਨਸ਼ਨ ਦੇ ਵਿੱਚੋਂ ਪੈਸਾ ਹਰ ਸਾਲ ਜਿਹੜਾ ਉਹ ਵਾਪਸ ਜਮ੍ਹਾਂ ਹੁੰਦਾ ਰਹਿੰਦਾ, ਜਿਹਨੂੰ ਕਮਿਊਟ ਕਹਿੰਦੇ ਨੇ। ਇਹ ਡਿਫੈਂਸ ਦੇ ਵਿੱਚ ਪੰਜਾਹ ਪਰਸੈਂਟ ਹੈ ਮੈਕਸੀਮਮ, ਤੇ ਜਿਹੜੇ ਪੰਜਾਬ ਸਟੇਟ ਡਿਪਾਰਟਮੈਂਟ ਦੇ ਮਹਿਕਮੇ ਹੁੰਦੇ ਨੇ ਜਾਂ ਹੋਰ ਸੈਂਟਰ ਗੌਰਮੈਂਟ ਦੇ ਮਹਿਕਮੇ ਹੁੰਦੇ ਨੇ, ਉਹਨਾਂ ਦੇ ਵਿੱਚ ਮੈਕਸੀਮਮ ਚਾਲੀ ਪਰਸੈਂਟ ਹੈ, ਪਰ ਤੁਸੀਂ ਘੱਟ ਵੀ ਲੈ ਸਕਦੇ ਹੋ। ਜਿਵੇਂ ਮੈਂ ਤੀਹ ਪਰਸੈਂਟ ਕਮਿਊਟ ਲਿਆ ਸੀ, ਪੰਜਾਹ ਪਰਸੈਂਟ ਨਹੀਂ ਲਿਆ ਸੀ। ਪਰ ਕਈ ਜਿਹੜੇ ਕਰਮਚਾਰੀ ਨੇ, ਜਿਹੜੇ ਮੁਲਾਜ਼ਮ ਨੇ, ਜਿਹੜੇ ਫੌਜੀ ਵੀਰ ਨੇ, ਉਹ ਡਾਊਟ ਦੇ ਵਿੱਚ ਰਹਿੰਦੇ ਨੇ ਵੀ ਇਹਦਾ ਫਾਇਦਾ ਹੈ ਜਾਂ ਨੁਕਸਾਨ ਹੈ। ਸੋ ਵੀਰੋ, ਤੁਹਾਨੂੰ ਮੈਂ ਦੱਸ ਦਿੰਦਾ ਕਿ ਮੈਂ ਖੁਦ ਕਮਿਊਟ ਲਿਆ ਸੀ ਔਰ ਬੜੇ ਲੋਕਾਂ ਨਾਲ ਸਲਾਹ ਕਰਨ ਤੋਂ ਬਾਅਦ ਲਿਆ ਸੀ। ਇਹਦੇ ਫਾਇਦੇ ਜਾਂ ਨੁਕਸਾਨ ਮੈਂ ਤੁਹਾਨੂੰ ਦੱਸ ਦੇਣਾ। ਨੁਕਸਾਨ ਇਹਦਾ ਇੱਕੋ ਹੀ ਹੈ ਕਿ ਤੁਹਾਡੀ ਪੈਨਸ਼ਨ ਆ ਜਿਹੜੀ ਤੁਹਾਡੇ ਖਾਤੇ ਵਿੱਚ ਅੱਧੀ ਆਉਂਦੀ ਆ ਤੇ ਤੁਹਾਨੂੰ ਕੋਈ ਜੌਬ, ਕੋਈ ਨੌਕਰੀ ਪ੍ਰਾਈਵੇਟ ਜਾਂ ਸਰਕਾਰੀ ਜਾਂ ਬਿਜ਼ਨਸ ਕਰਨਾ ਪਏਗਾ ਆਪਣੇ ਘਰ ਦੇ ਖਰਚੇ ਚਲਾਉਣ ਦੇ ਲਈ। ਪਰ ਜੇ ਪੈਨਸ਼ਨ ਆਉਣ ਤੋਂ ਪਹਿਲਾਂ ਤੁਹਾਡਾ ਬਿਜ਼ਨਸ ਸੈੱਟ ਹੈ, ਤੁਹਾਡੇ ਬੱਚੇ ਵਿਆਹੇ ਨੇ ਜਾਂ ਤੁਹਾਨੂੰ ਕੋਈ ਮੰਥਲੀ ਪੈਸੇ ਦੀ ਜ਼ਰੂਰਤ ਨਹੀਂ, ਕਿਸੇ ਹੋਰ ਪਾਸਿਓਂ ਪੈਸਾ ਆ ਰਿਹਾ, ਤਾਂ ਫਿਰ ਤੁਹਾਡੇ ਕੋਲੇ ਨਾ ਲੈਣ ਦਾ ਆਪਸ਼ਨ ਵੀ ਹੋ ਸਕਦਾ। ਹੁਣ ਫਾਇਦੇ ਦੇ ਜੇ ਮੈਂ ਤੁਹਾਨੂੰ ਗਿਣਾਵਾਂ, ਪਹਿਲੀ ਗੱਲ ਤਾਂ ਇਹ ਕਿ ਜਿਹੜਾ ਇਹਦਾ ਵਿਆਜ ਹੈ ਉਹ ਸੱਤ ਤੋਂ ਅੱਠ ਪਰਸੈਂਟ ਮੈਕਸਿਮਮ ਹੁੰਦਾ। ਜਿਹਦੀ ਉਮਰ ਪੰਜਾਹ ਪਚਵੰਜਾ ਸਾਲ ਤੋਂ ਜ਼ਿਆਦਾ, ਉਹਦਾ ਵਿਆਜ ਥੋੜ੍ਹਾ ਜਿਹਾ ਅੱਠ ਪਰਸੈਂਟ ਤੋਂ ਉੱਪਰ ਹੋ ਸਕਦਾ।
ਨੰਬਰ ਦੋ ਗੱਲ, ਇਹਦੇ ਵਿੱਚ ਜਦੋਂ ਤੁਹਾਡੀ ਪੈਨਸ਼ਨ ਘੱਟ ਆਉਂਦੀ ਹੈ ਤਾਂ ਤੁਹਾਡੀ ਆ ਕੇ ਜੇ ਤੁਸੀਂ ਨੌਕਰੀ ਕਰਦੇ ਹੋ ਤਾਂ ਤੁਹਾਡੀ ਫੌਜ ਵਾਲੀ ਪੈਨਸ਼ਨ ਔਰ ਤੁਹਾਡੀ ਨੌਕਰੀ ਮਿਲਾ ਕੇ ਜੇਕਰ ਇਨਕਮ ਟੈਕਸ ਸਲੈਬ ਦੇ ਵਿੱਚ ਤੁਸੀਂ ਆਉਂਦੇ ਹੋ ਤੇ ਜੇਕਰ ਤੁਸੀਂ ਕਮਿਊਟ ਲਿਆ ਹੋਇਆ ਤਾਂ ਤੁਹਾਨੂੰ ਉਹਦਾ ਫਾਇਦਾ ਹੋ ਜਾਂਦਾ, ਤੁਹਾਡੀ ਪੈਨਸ਼ਨ ਆਟੋਮੈਟਿਕਲੀ ਤੁਹਾਡੇ ਖਾਤੇ ਵਿੱਚ ਜਿਹੜੀ ਉਹ ਘੱਟ ਆ ਰਹੀ ਹੈ, ਇਹ ਤੁਹਾਨੂੰ ਇਹ ਫਾਇਦਾ। ਤੀਸਰਾ, ਜੇਕਰ ਤੁਸੀਂ ਪੈਨਸ਼ਨ ਆਉਣ ਤੋਂ ਬਾਅਦ ਆਪਣਾ ਮਕਾਨ ਬਣਾਉਣ ਵਾਸਤੇ, ਬੱਚਿਆਂ ਦੀ ਸ਼ਾਦੀ ਕਰਨ ਵਾਸਤੇ, ਬਿਜ਼ਨਸ ਸ਼ੁਰੂ ਕਰਨ ਵਾਸਤੇ ਕੋਈ ਕਰਜ਼ਾ, ਕੋਈ ਲੋਨ ਲੈਣਾ ਬੈਂਕ ਤੋਂ, ਤਾਂ ਉੱਥੇ ਤੁਹਾਨੂੰ ਹੋ ਸਕਦਾ ਦਸ ਗਿਆਰਾਂ ਪਰਸੈਂਟ ਤੇ ਲੋਨ ਲੈਣਾ ਪਵੇ, ਪਰ ਇਹ ਤੁਹਾਨੂੰ ਬਹੁਤ ਘੱਟ ਵਿਆਜ ਤੇ ਜਿਹੜਾ ਪੈਸਾ ਮਿਲ ਰਿਹਾ। ਚੌਥਾ ਇਹਦਾ ਫਾਇਦਾ ਇਹ ਹੈ ਵੀ ਪ੍ਰਮਾਤਮਾ ਨਾ ਕਰੇ ਕਿਸੇ ਮੁਲਾਜ਼ਮ ਦੀ ਪੈਨਸ਼ਨ ਆਉਣ ਤੋਂ ਬਾਅਦ ਅਗਰ ਡੈਥ ਹੋ ਜਾਂਦੀ ਹੈ ਤਾਂ ਜਿਹੜਾ ਕਮਿਊਟ ਦਾ ਬਚਿਆ ਪੈਸਾ ਉਹ ਮਾਫ ਕਰ ਦਿੱਤਾ ਜਾਂਦਾ ਹੈ, ਉਹਦੀ ਫੈਮਿਲੀ ਨੂੰ ਫੁੱਲ ਪੈਨਸ਼ਨ ਹੈ ਜਿਹੜੀ ਉਹ ਦਿੱਤੀ ਜਾਂਦੀ ਹੈ। ਸੋ ਇਹ ਜਿਹੜੇ ਇਹਦੇ ਬੈਨੀਫਿਟ ਨੇ ਕਮਿਊਟ ਲੈਣ ਦੇ। ਸੋ ਮੇਰਾ ਆਪਣਾ ਪਰਸਨਲ ਤਜਰਬਾ ਇਹ ਹੈ ਕਿ ਕਮਿਊਟ ਜਿਹੜਾ ਉਹ ਲੈ ਲੈਣਾ ਚਾਹੀਦਾ। ਹੁਣ ਉਹ ਜੇ ਤੁਹਾਨੂੰ ਲੱਗਦਾ ਕਿ ਮੇਰੀ ਪੈਨਸ਼ਨ ਬਹੁਤ ਘੱਟ ਜਾਏਗੀ, ਤੀਹ ਪਰਸੈਂਟ ਲੈ ਲਓ, ਨਹੀਂ ਤਾਂ ਪੰਜਾਹ ਪਰਸੈਂਟ ਵੀ ਲੈ ਲਓ। ਹੁਣ ਇਹ ਤੁਹਾਡੀ ਪੈਨਸ਼ਨ ਦੇ ਹਿਸਾਬ ਨਾਲ ਕਮਿਊਟ ਤੁਹਾਡਾ ਬਣਦਾ ਕਿੰਨਾ, ਤੁਹਾਡੀ ਪੈਨਸ਼ਨ ਕਿੰਨੀ ਬਣਦੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਉੱਪਰ ਵੀ ਮੈਂ ਇੱਕ ਵੀਡੀਓ ਬਣਾਵਾਂਗਾ, ਇੱਕ ਸਿਪਾਹੀ ਦੀ, ਇੱਕ ਐਨਸੀਓ ਦੀ, ਹੌਲਦਾਰ ਦੀ, ਜਿਹੜੀ ਤੁਸੀਂ ਆਪਣੀ ਪੈਨਸ਼ਨ ਹੈ ਉਹ ਕੈਲਕੂਲੇਟ ਕਿਵੇਂ ਕਰ ਸਕਦੇ ਹੋ ਤੇ ਆਪਣਾ ਕਮਿਊਟ ਕਿਵੇਂ ਕੈਲਕੂਲੇਟ ਕਰ ਸਕਦੇ ਹੋ ਕਿ ਤੁਹਾਡੀ ਟੋਟਲ ਪੈਨਸ਼ਨ ਕਿੰਨੀ ਬਣੇਗੀ, ਉਹਦੇ ਵਿੱਚੋਂ ਕਿੰਨਾ ਕਮਿਊਟ ਕੱਟੇਗਾ, ਬਾਕੀ ਬਚਦੀ ਪੈਨਸ਼ਨ ਤੁਹਾਡੀ ਕਿੰਨੀ ਖਾਤੇ ਵਿੱਚ ਆਏਗੀ। ਇਹ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਉੱਪਰ ਮੈਂ ਵੀਡੀਓ ਬਣਾਵਾਂਗਾ। ਫਿਲਹਾਲ ਮੇਰੀ ਤੁਹਾਨੂੰ ਸਾਰਿਆਂ ਨੂੰ ਰਾਏ ਇਹੀ ਹੈ, ਜਿਹੜੇ ਵੀ ਫੌਜੀਆਂ ਦੀ ਜਾਂ ਮੁਲਾਜ਼ਮਾਂ ਦੀ ਪੈਨਸ਼ਨ ਦੀ ਡੇਟ ਆ ਗਈ ਆ ਜਾਂ ਤਿਆਰੀ ਕਰ ਰਹੇ ਨੇ, ਸੋ ਤਜਰਬਾ ਇਹੀ ਕਹਿੰਦਾ ਕਿ ਤੁਹਾਨੂੰ ਕਮਿਊਟ ਦਾ ਪੈਸਾ ਲੈ ਲੈਣਾ ਚਾਹੀਦਾ। ਉਹ ਆਪਣੇ ਆਉਣ ਤੋਂ ਬਾਅਦ ਕਿਸੇ ਬਿਜ਼ਨਸ ਤੇ ਲਾ ਦਿਓ, ਬੱਚਿਆਂ ਦੀ ਪੜ੍ਹਾਈ ਤੇ ਲਾ ਦਿਓ, ਬੱਚਿਆਂ ਦੀ ਸ਼ਾਦੀ ਤੇ ਲਾ ਦਿਓ, ਮਕਾਨ ਬਣਾਉਣ ਤੇ ਲਾ ਦਿਓ, ਕੋਈ ਹਰਜ ਨਹੀਂ। ਪਰ ਨਾਲ ਸ਼ਰਤ ਇਹ ਹੈ ਕਿ ਤੁਹਾਨੂੰ ਕੋਈ ਨਾ ਕੋਈ ਨੌਕਰੀ, ਕੋਈ ਬਿਜ਼ਨਸ ਜ਼ਰੂਰ ਕਰਨਾ ਪਏਗਾ, ਸਿੱਖਣ ਨੂੰ ਵੀ ਮਿਲੇਗਾ, ਤੁਹਾਡਾ ਟਾਈਮ ਵੀ ਪਾਸ ਹੋ ਜਾਏਗਾ ਔਰ ਤੁਹਾਨੂੰ ਐਕਸਟਰਾ ਜਿਹੜੀ ਇਨਕਮ ਵੀ ਆਏਗੀ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮਿਊਟ ਦੇ ਸੰਬੰਧ ਵਿੱਚ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਆ ਜੇ। ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।